ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ, ਪੈਸੇ ਕੁਤਰੇ ਗਏ। ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਇੱਥੇ ਆਵੇ, ਵਾਹਵਾ ਹੈ। ਵੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਗਏ ਹਨ। ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ, ਪੈਸੇ ਕੁਤਰੇ ਗਏ। ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ।